ਆਹ ਟਾਈਮ ਲੱਗੇ ਨਾ ਭਰਨ ਗਰਾਊਂਡ ਦੇ ਐਵੇਂ ਸਰਟੀਫਿਕੇਟ ਬਾਲ ਕਿਹੜੀ ਮੈਂ ਕਿਸੇ ਦੇ ਵੱਜੀ ਐਵੇਂ ਲੈਣੇ ਕੇ ਦੇਣੇ ਪੜ ਜਾਏਂਗੇ ਬੇਟੀ। ਹਾਂਜੀ, ਗੁੱਡ ਮਾਰਨਿੰਗ ਭੈਣ ਜੀ, ਗੁੱਡ ਮਾਰਨਿੰਗ ਬਾਈ। ਉਹ ਤੇਰੀ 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 ਤੇਰੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਤੇ ਟਾਈਮ ਨੌ ਵਜੇ ਵਿੱਚ ਪੰਜ ਮਿੰਟ ਰਹਿ ਗਏ ਆ ਤੇ ਆਪਾਂ ਚੱਲਦੇ ਹਾਂ ਜਿਮ ਨੂੰ। ਪਰ ਜਿਮ ਜਾਣ ਤੋਂ ਪਹਿਲਾਂ ਇੱਕ ਵਾਰੀ ਰੁਕ ਕੇ ਨਾ ਆਪਣੀ ਇੱਕ ਵਾਰੀ ਕਫੇ ਦਾ ਘੁੱਟ ਪੀ ਕੇ ਫਿਰ ਆਪਾਂ ਚੱਲਾਂਗੇ। ਤੇ ਨਾਲੇ ਆਪਾਂ ਦੁਕਾਨ ਸ਼ਾਪ ਨੇ ਓਪਨ ਕਰ ਦਿੰਦੇ ਹਾਂ ਕਿ ਅੱਜ ਆਪਣੇ ਦੁਕਾਨ ਤੇ ਆਟਾ ਤਾਰਨ ਵਾਸਤੇ ਆਉਣਾ। ਆਪਣੇ ਜਿਹੜਾ ਆਟੇ ਦਾ ਫੁਰਨੀਤੂਰੇ ਹੁੰਦਾ, ਫੁਰਨੀਤੂਰੇ ਕਹਿ ਦਿੰਦੇ ਆ, ਜਿਹੜਾ ਸਮਾਨ ਆਪਾਂ ਦੇ ਕੇ ਜਾਂਦਾ ਨਾ ਉਹਨੂੰ ਫੁਰਨੀਤੂਰਾ ਕਹਿ ਦਿੰਦੇ ਇਟਾਲੀਅਨ ਦੇ ਵਿੱਚ। ਉਹਨੇ ਆਪਾਂ ਨੂੰ ਸਮਾਨ ਦੇਣ ਜਾਣਾ ਤੇ ਸਾਢੇ ਨੌ ਵਜੇ ਉਹਨੇ ਆ ਜਾਣਾ ਤੇ ਮੈਂ ਸ਼ਾਪ ਓਪਨ ਕਰ ਦਿੰਦੇ ਆਪਾਂ ਇਹਨੇ। ਵਾਹਿਗੁਰੂ ਸੱਚੇ ਪਾਤਸ਼ਾਹ। ਲੈ ਵੀ ਦਰਵਾਜ਼ੇ ਖੋਲ੍ਹ ਦੇ ਇੱਕ ਵਾਰੀ, ਸ਼ਟਰ ਸ਼ੁਟਰ ਓਪਨ ਕਰ ਦਈਏ, ਲੈ ਕੇ ਰੱਬ ਦਾ ਨਾਮ। ਸਤਨਾਮ ਹੈ ਸੱਚੇ ਪਾਤਸ਼ਾਹ, ਸੁੱਖ ਰੱਖੀ। ਆ ਇੰਨਾ ਫਰਕ ਹੈ ਦੇਖੋ ਇਹਦਾ। ਕਿੱਦਾਂ ਰਮਨ, ਕੀ ਹਾਲ ਚਾਲ ਹੈ? ਉੱਠ ਖੜਾ, ਗੁੱਡ ਮਾਰਨਿੰਗ ਹੋ ਗਈ।
ਹਾਂਜੀ।
ਆ ਇਹਦਾ ਆ ਠੰਡਾ ਮੁੱਠਾ ਬਾਹਰ ਵਾਲਾ ਆ ਅੰਦਰ ਹੁਣੇ ਕੋਸਾ ਹੋਣ ਲੱਗਿਆ।
ਹਾਂਜੀ।
ਇੱਥੋਂ ਇੱਥੋਂ ਫੜ ਹਨਾ।
ਆ ਗਰਮ ਆ। ਹਾਂਜੀ ਹਾਂਜੀ।
ਜੇ ਮਿੱਤਰੋ ਗਰਮੀ ਹੋਣੀ ਤੇ ਨਾ ਬਹੁਤ ਫਰਕ ਡਿਫਰੈਂਟ ਹੋਣਾ। ਬਾਹਰ ਵਾਲਾ ਤਾਂ ਗਰਮ ਹੋਣਾ, ਅੰਦਰ ਵਾਲਾ ਤਾਂ ਅੱਗ ਲੱਗਣੀ ਹੈ, ਅੰਦਰ ਦਾ ਅੰਦਰ ਅੱਗ ਲੱਗਣੀ ਹੈ।
ਵਾਹ, ਗਰਮ, ਹਾਂਜੀ ਹਾਂਜੀ। ਬਹੁਤ ਫਰਕ ਹੁੰਦਾ ਹੈ।
ਲਾਈਟਾਂ ਬਾਲ ਦੀਏ, ਲੈ ਕੇ ਪ੍ਰਭੂ ਦਾ ਨਾਮ, ਸਤਨਾਮ ਹੈ ਸੱਚਾ ਪਾਤਸ਼ਾਹ। ਤੇ ਤੁਸੀਂ ਚਲਾ ਲਓ ਮਸ਼ੀਨ ਕਫੇ ਵਾਲੀ, ਆਟੇ ਵਾਲੇ ਨੇ ਆਉਣਾ ਤੇ ਮਤਲਬ ਬਣ ਕੇ ਉਹਨੂੰ ਮੈਂ ਦੇ ਦਿਓ।
ਓਕੇ। ਹੁਣੇ ਆਏ ਨੇ?
ਉਹਨੇ ਸਾਢੇ ਨੌ ਵਜੇ ਕਹਿੰਦਾ ਮੈਂ ਆ ਜਾਣਾ ਮੇਰੇ ਲਗਭਗ।
ਬਸ ਸਹੀ ਹੈ, ਫੋਨ ਕਰਤੇ।
ਹਾਂ, ਤੈਂ ਚਾਹ ਪੀਣੀ ਆ?
ਨਹੀਂ ਨਹੀਂ, ਮੈਂ ਨਹੀਂ, ਬਾਅਦ ਚ
ਕਾਫੀ ਪੀਂਦਾ ਨੀਗਾ?
ਪੀਊਂਗਾ, ਬਾਅਦ ਚ ਪੀਊਂਗਾ।
ਬਾਅਦ ਚ ਪੀਊਂਗਾ। ਆਪਣੀ ਤਾਂ ਰੂਟੀਨ ਹੈ ਮਿੱਤਰੋ, ਸੁਬਾਹ ਉੱਠ ਕੇ ਕਫੇ ਦਾ ਘੁੱਟ ਪੀ ਕੇ ਫਿਰ ਬਾਅਦ ਜਿੰਮ ਦੇ ਵਿੱਚ ਜਾਣਾ ਹੈ। ਹਫ਼ਤੇ ਦੇ ਵਿੱਚ ਮਤਲਬ ਮੈਂ ਚਾਰ ਦਿਨ ਜਿੰਮ ਜਾਂਦਾ, ਤਿੰਨ ਦਿਨ ਮੇਰਾ ਹੁੰਦਾ ਜਿਹੜਾ ਸ਼ਡਿਊਲ ਹੁੰਦਾ ਉਹ ਮਿਹਨਤ ਮੂਹਨਤ ਲਾਉਣ ਦਾ ਹੁੰਦਾ ਤੇ ਇੱਕ ਦਿਨ ਹੁੰਦਾ ਆਪਣਾ ਕਾਰਡੀਓ ਦਾ। ਇਹ ਵੀ ਜ਼ਰੂਰੀ ਹੈ ਯਾਰ, ਮਿਹਨਤ ਲਾਉਣੀ ਨਾ, ਇਹ ਕੋਈ ਵੀ ਐਕਟੀਵਿਟੀ ਹੋਵੇ ਉਹ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ। ਉਹਦਾ ਆਪਾਂ ਨੂੰ ਚੜ੍ਹਦੀ ਜਵਾਨੀ ਘੱਟ ਪਤਾ ਲੱਗਦਾ, ਜ਼ਿਆਦਾ ਉਹਦਾ ਕਹਿਣਾ ਉਮਰ ਤੀਹ ਪੈਂਤੀ ਟੱਪ ਜਾਂਦੀ ਹੈ, ਫਿਰ ਅਹਿਸਾਸ ਹੁੰਦਾ ਬੰਦੇ ਨੂੰ ਵੀ ਹਾਂ ਯਾਰ ਮਿਹਨਤ ਲੱਗੀ ਹੁੰਦੀ ਹੈ ਨਾ, ਫਿਰ ਬੰਦਾ ਮੰਨ ਲਾ ਵੀ ਰਿਸਟ ਪੁਸ਼ਟ ਵੀ ਰਹਿੰਦਾ ਹੈ, ਆਪਣਾ ਬਿਮਾਰੀਆਂ ਤੋਂ ਰਹਿਤ ਵੀ ਰਹਿੰਦਾ, ਕਈ ਚੀਜ਼ਾਂ ਵਿੱਚ ਆ ਜਾਂਦੀਆਂ। ਤੇ ਬਾਕੀ ਮਿਹਨਤ ਮਿਹਨਤ ਦਾ ਫਰਕ ਵੀ ਹੁੰਦਾ। ਦੋ ਤਰੀਕੇ ਦੀ ਮਿਹਨਤ ਲੱਗਦੀ ਹੈ, ਇੱਕ ਹੁੰਦੀ ਹੈ ਵੀ ਲੋਕਾਂ ਨੂੰ ਦਿਖਾਉਣ ਵਾਸਤੇ ਲਾਉਣੀ ਹੈ, ਇੱਕ ਹੁੰਦੀ ਫੀਲ ਕਰਨ ਵਾਸਤੇ। ਦਿਖਾਉਣ ਵਾਸਤੇ ਮਤਲਬ ਇਹ ਵੀ ਆਪਾਂ ਜਾ ਕੇ ਗਲਤ ਗਲਤ ਚੀਜ਼ਾਂ ਨਾ ਖਾਈਏ, ਵੀ ਬੋਡੀ ਬਣਾਈਏ, ਬੜੇ ਬੜੇ ਡੌਲੇ ਬਣਾ ਲਈਏ, ਲੋਕ ਦੇਖਣ ਕਹਿਣਗੇ ਬੱਲੇ ਬੱਲੇ ਮੁੰਡਾ ਕਿੱਡਾ ਤਗੜਾ ਓਏ। ਇਹ ਚੀਜ਼ ਤੋਂ ਹਟ ਕੇ, ਦਿਖਾਵੇ ਨੂੰ ਛੱਡ ਕੇ ਆਪਾਂ ਜਾਈਏ ਫੀਲ ਕਰਨ ਵਾਸਤੇ, ਵੀ ਆਪਾਂ ਨੂੰ ਫੀਲ ਹੋਵੇ, ਗੁੱਡ ਫੀਲ, ਵਧੀਆ ਫੀਲ ਹੋਵੇ, ਆਪਣਾ ਆਪਣੇ ਆਪ ਨੂੰ ਸਟਰੋਂਗਨੈਸ ਫੀਲ ਹੋਵੇ, ਹਾਂ ਅਸੀਂ ਤਗੜੇ ਹਾਂ, ਅਸੀਂ ਰਿਸਟ ਪੁਸ਼ਟ ਹਾਂ। ਉਸ ਹਿਸਾਬ ਨਾਲ ਮਿਹਨਤ ਲਈ ਫਿਰ ਬਹੁਤਾ ਜ਼ੋਰ ਚੱਕਣ ਦੀ ਲੋੜ ਨਹੀਂ, ਬਹੁਤਾ ਵੇਟ ਲਾਉਣ ਦੀ ਲੋੜ ਨਹੀਂ, ਬਹੁਤੀ ਜ਼ੋਰ ਮਾਰਨ ਦੀ ਲੋੜ ਨਹੀਂ। ਬਸ ਇਹ ਹੈ ਵੀ ਹਾਂ ਘੰਟਾ ਸਵਾ ਘੰਟਾ ਆਪਣੇ ਆਪ ਨੂੰ ਦਈਏ ਜ਼ਰੂਰ। ਦੇਖੋ ਮਿੱਤਰੋ ਗੱਡੀ ਜਾਂਦੀ ਰੇਂਜ ਰੋਵਰ, ਕਹਿੰਦਾ ਰੇਂਜ ਰੋਵਰਾਂ 'ਚ ਘੁੰਮੇ ਤੇਰਾ ਯਾਰ ਨਹੀਂ, ਲਾਂਸਰਾਂ ਨੂੰ ਕੌਣ ਪੁੱਛਦਾ। ਸਵੇਰੇ ਸਵੇਰੇ ਮੌਸਮ ਤਾਂ ਕਿੰਨਾ ਵਧੀਆ ਯਾਰ। ਸਵੇਰ ਕਿਸੇ ਵੀ ਦੇਸ਼ ਦੀ ਹੋਵੇ ਤੇ ਕਿਸੇ ਪਿੰਡ ਦੀ ਹੋਵੇ ਤੇ ਕਿਸੇ ਸ਼ਹਿਰ ਦੀ ਹੋਵੇ, ਸੋਹਣੀ ਹੁੰਦੀ ਆ। ਤੇ ਵੈਸੇ ਅੱਜ ਆਪਣੇ ਬੱਦਲਵਾਈ ਵੀ ਹੈਗੀ ਆ, ਮੀਂਹ ਪੈਣ ਦੇ ਆਸਾਰ ਵੀ ਹੈਗੇ, ਠੰਡ ਵੀ ਲੱਗਦਾ ਮੈਨੂੰ ਹੈਗੀ ਆ।
ਕਿਉਂਕਿ ਨਾ ਜੇ ਠੰਡ, ਜੇ ਮਤਲਬ ਵੀ ਮੀਂਹ ਪਿਆ ਸਰ ਨਾ ਹੁਣ ਤਾਂ ਗੱਡੀ ਉੱਤੇ ਤਰੇਲ ਜਮੀ ਹੁੰਦੀ ਆ। ਗੱਡੀ ਉੱਤੇ ਬਿਲਕੁਲ ਤਰੇਲ ਨਹੀਂ ਹੈਗੀ, ਇਹਦਾ ਮਤਲਬ ਬੱਦਲ ਵਾਈਜ਼ ਹੈ। ਅੱਜ ਦਾ ਟੈਂਪਰੇਚਰ ਤੁਹਾਨੂੰ ਦੱਸੀਏ ਕਿੰਨਾ ਅੱਜ ਦਾ। ਅੱਜ ਦਾ ਟੈਂਪਰੇਚਰ ਹੈਗਾ ਦੋਸਤੋ ਸੱਤ ਡਿਗਰੀ ਟੈਂਪਰੇਚਰ ਸਵੇਰ ਦਾ ਅੱਜ ਦਾ। ਸਤਨਾਮ ਸੱਚਾ ਪਾਤਸ਼ਾਹ। ਥੋੜੀ ਗੱਡੀ ਨਿੱਘੀ ਕਰ ਲਈ ਅੰਦਰੋਂ ਬਾਈ ਤੇ ਅੰਦਰ ਹੀਟਿੰਗ ਵਧੀਆ ਰਹਿੰਦੀ ਹੈ। ਜਿਮ ਦੇ ਵਿੱਚ ਮਿੱਤਰੋ ਅੱਜ ਆਪਣਾ ਹੈਗਾ ਲੈਗ ਦਾ ਵਰਕਆਊਟ, ਤੇ ਸਭ ਤੋਂ ਪਹਿਲਾਂ ਆਪਣਾ ਆਪਣੀ ਕਰਾਂਗੇ ਉਹਦਾ ਕਹਿਣਾ ਵੀ ਥੋੜੀ ਜਿਹੀ ਸਕਲ ਦਾ ਮਿਹਨਤ। ਆਹ ਵਾਲੀ ਮਸ਼ੀਨ ਤੇ ਬੈਠ ਗਏ। ਆਹ ਦੇਖੋ ਸਾਈਕਲ ਹੈ, ਇਹਦੇ ਬਹਿ ਗਏ, ਸਟਾਰਟ ਕਰ ਦੇਣਾ ਆਪਾਂ ਇਹਨੂੰ। ਤੇ ਬੰਦੇ ਲੱਗੇ ਇੱਧਰ, ਆਹ ਵੀ ਮੁੰਡਾ ਲੱਗਿਆ ਮਿਹਨਤ ਲਾ ਰਿਹਾ, ਸਾਰੇ ਬੰਦੇ ਮਿਹਨਤ ਲਾ ਰਹੇ ਆ। ਇਹ ਆਪਾਂ ਇੱਕ ਵਾਰੀ ਪੈਡਲ ਮਾਰਨਾ ਸ਼ੁਰੂ ਕਰਤੇ, ਉਸ ਤੋਂ ਬਾਅਦ ਇਹਨੇ ਸਟਾਰਟ ਹੋਣਾ। ਆ ਦੇਖੋ ਹੋ ਗਈ ਸਟਾਰਟ। ਇੱਕ ਨੰਬਰ, ਦੋ, ਤਿੰਨ, ਚਾਰ, ਪੰਜ ਮਿੰਟ ਕਰਾਂਗੇ ਐਕਸਰਸਾਈਜ਼। ਪੰਜ ਮਿੰਟ ਤੋਂ ਬਾਅਦ ਵੀ ਪੂਰੀ ਆਪਣੀ ਐਨ ਲੈਗ ਪੂਰੇ ਤਰੀਕੇ ਨਾਲ ਐਨ ਮਤਲਬ ਵੀ ਟ੍ਰੇਨਡ ਹੋ ਜਾਂਦੇ ਆ। ਆਪਾਂ ਨੂੰ ਮਿਹਨਤ ਲਾਉਣ ਤੋਂ ਪਹਿਲਾਂ ਨਾ ਇੱਕ ਵਾਰੀ ਮਤਲਬ ਪੂਰੀ ਆਪਾਂ ਨੂੰ ਆਪਣੀ ਵਾਰਮ ਅਪ ਕਰਨਾ ਚਾਹੀਦਾ ਪੂਰੇ ਬੋਡੀ ਨੂੰ। ਇਹ ਨਹੀਂ ਵੀ ਇਕੱਲਾ ਇੱਕ ਮਸਲਾ ਵਾਰਮ ਅਪ ਹੋਵੇ, ਪੂਰੀ ਬੋਡੀ ਵਾਰਮ ਅਪ ਕਰਨ ਤੋਂ ਬਾਅਦ ਵਿੱਚ ਆਪਾਂ ਨੂੰ ਮਿਹਨਤ ਲਾਉਣੀ ਚਾਹੀਦੀ ਹੈ। ਫਿਰ ਆਪਾਂ ਨੂੰ ਕੋਈ ਮਤਲਬ ਇੰਜਰੀ ਨਹੀਂ ਹੁੰਦੀ, ਨਹੀਂ ਫਿਰ ਸੱਟ ਫੇਟ ਵੀ ਲੱਗ ਸਕਦੀ ਹੈ। ਜਿੰਮ ਦੇ ਵੀ ਸੱਟ ਲੱਗੀ ਵੀ ਨਾ ਸਾਰੀ ਉਮਰ ਰੜਕਦੀ ਹੈ। ਮਿੱਤਰੋ ਇਹ ਗੱਲ ਦੀ ਗੌਰ ਕਰਿਓ। ਮਿਹਨਤ ਮੁਹਨਤ ਲਾ ਕੇ ਮਿੱਤਰੋ ਆਪਾਂ ਘਰੇ ਆ ਗਏ ਸੀਗੇ ਤੇ ਆ ਕੇ ਨਹਾ ਧੋ ਕੇ ਹੁਣ ਰੈਡੀ ਹੋ ਗਏ ਆ। ਤੇ ਹੁਣ ਆਪਣਾ ਅੱਜ ਜਿਹੜੇ ਦਿਨ ਦੇ ਬਾਕੀ ਦੇ ਕੰਮ ਕਰ ਰਹੇ ਉਹ ਵੀ ਆਪਾਂ ਕਰਦੇ ਆ। ਤੇ ਸਾਡੀ ਪੈਂਥੀ ਹੂੰ ਛੱਡ ਦੇ ਖਹਿੜਾ ਇਹਦਾ, ਇਹ ਤਾਂ ਸੈੱਟ ਕਰਨ ਲੱਗਿਆ ਗੋਭੀ ਨੂੰ ਤੁਸੀਂ ਹੁਣ ਹੈਂ ਮਿੱਤਰੋ। ਗੋਭੀ ਆਪਾਂ ਹੁਣ ਲੈ ਕੇ ਜਾਣੀ ਆ। ਮੈਂ ਚੱਲਿਆ ਭਾਈ ਉਹਨਾਂ ਦੇ ਘਰੇ ਆਪਣੇ ਮਨਜੀਤ ਸਿੰਘ ਉਹਨਾਂ ਦੇ, ਤੇ ਦੋ ਤਿੰਨ ਫੁੱਲ ਗੋਭੀ ਦੇ ਕੱਢ ਕੇ ਉਹ ਚ ਪਾ ਕੇ ਰੱਖ ਲੈ ਹਨਾ।
ਹਾਂਜੀ।
ਬਰੋਕਲੀ ਪਾ ਦੇ ਕਿਤੇ ਫੁੱਲ। ਤੂੰ ਚੱਲ ਥੱਲੇ, ਤੂੰ ਚੱਲ ਥੱਲੇ, ਤੂੰ ਚੱਲ ਥੱਲੇ ਚਿੜੀ ਜੀ। ਇੱਕ ਹਾਂ ਬੰਦ ਗੋਭੀ ਅੱਧਾ ਪਾ ਦੇ, ਇੱਕ ਆਹ ਪਾ ਦੇ,
ਸਹੀ ਹੈ।
ਦੋ ਹੋ ਗਈਆਂ। ਬਹੁਤ ਦਾ ਫੁੱਲ
ਦੇਖ ਲਓ ਜੀ ਕਿੰਨ- ਕਿੱਡਾ ਕੁ ਪਰਿਵਾਰ ਹੈ ਭਾਜੀ।
ਤੈਨੂੰ ਪਤਾ ਹੀ ਹੈ ਕਿੱਡਾ ਕੁ ਪਰਿਵਾਰ ਹੈ ਨਹੀਂ ਭਾਜੀ ਉਹਨਾਂ ਦਾ। ਚੱਲ ਦੋ ਫੁੱਲ ਬਹੁਤ ਹੈ, ਵਧੀਆ ਹੋ ਜਾਂਦੇ ਆ। ਠੀਕ ਹੋ ਗਿਆ, ਵੱਡੇ ਫੁੱਲ।
ਵੱਡੇ ਫੁੱਲ ਆ ਜੀ।
ਹਾਂ ਆਪਾਂ ਕਦੋਂ ਬਣਾਵਾਂਗੇ ਗੋਭੀ ਹੁਣ?
ਮੈਂ ਕਿਉਂਕਿ ਪਰਸੋਂ ਬਣਾਈ ਸੀਗੀ, ਹੁਣ ਇਹਨੂੰ ਕੱਲ੍ਹ ਨੂੰ ਬਣਾਵਾਂਗੇ ਜੀ ਆਪਾਂ।
ਹੂੰ ਕੱਲ੍ਹ ਨੂੰ ਬਣਾਵਾਂਗੇ ਗੋਭੀ। ਇਹਨੂੰ ਸਵਾਰ ਕੇ ਰੱਖ ਲੈ ਹਨਾ, ਗੋਭੀ ਸਵਾਰ ਲੈਂਦੇ ਆਪਾਂ।
ਹਾਂਜੀ ਹਾਂਜੀ।
ਮੈਂ ਇੱਕ ਮਿੰਟ ਲੱਗਣਾ ਸਵਾਰ ਦਿੰਦੇ ਆਪਾਂ।
ਨਹੀਂ ਜੀ, ਮੈਂ ਆਪੇ ਉਹ ਏਦਾਂ ਹੀ ਪਈ ਰਹੂਗਾ ਜੀ ਇਹ।
ਹਾਂ ਮੈਂ ਮੇਰੇ ਵਿੱਚ ਮਿੱਤਰ ਵਿੱਚ ਜੋਸ਼ ਆ ਜਾਂਦਾ ਵਿੱਚ, ਤੈਨੂੰ ਪਤਾ ਹੀ ਹੈ ਮੈਂ ਥੋੜਾ ਜਿਹਾ ਮਿਹਨਤੀ ਜਿਹਾ ਮੁੰਡਾ ਹੈ ਏਦਾਂ ਹੋਇਆ।
ਹਾਂਜੀ, ਨਹੀਂ ਨਹੀਂ, ਜਦ ਹੀ ਸਵਾਰਾਂਗੇ ਜੀ, ਜਦੋਂ ਉਹਨੂੰ ਬਣਾਵਾਂਗੇ।
ਠੀਕ ਹੋ ਗਿਆ।
ਹਾਂਜੀ।
ਤੇ ਮੈਂ ਚੱਲਦਾ ਸੀ ਮੈਂ, ਤੇ ਆਪਾਂ ਮੈਂ ਤਾਂ ਚੱਲਦੇ ਹਾਂ।
ਹਾਂਜੀ।
ਨਾਲੇ ਆਪਣਾ ਮੈਂ ਜਾ ਕੇ ਉਹਨਾਂ ਦੇ ਭਾਈ ਉਹਨਾਂ ਦੀ ਫੈਕਟਰੀ ਮਨਜੀਤ ਸਿੰਘ ਉਹਨਾਂ ਦੇ ਭਾਈ ਦਾ ਮੈਨੂੰ ਫੋਨ ਆਇਆ ਸੀਗਾ, ਕਹਿੰਦੇ ਵੀ ਥੋੜਾ ਕੰਮ ਹੈ ਵੀ ਜ਼ਰੂਰ ਪਹੁੰਚੀ, ਤੇ ਮੈਂ ਜਾ ਕੇ ਆਇਆ। ਠੀਕ ਹੈ।
ਓਕੇ ਜੀ, ਟਾਈਮ ਨਾਲ ਆ ਜਿਓ ਜੀ।
ਤੇ ਬਾਕੀ ਸਮਾਨ ਸਮੂਨ ਸਾਰਾ ਆਪਣਾ ਆ ਗਿਆ ਨਾ, ਸਮਾਨ ਸਮੂਨ ਸਾਰਾ ਆਪਣਾ ਆ ਗਿਆ।
ਹਾਂਜੀ ਹਾਂਜੀ, ਸਾਰਾ ਆ ਗਿਆ।
ਆਪਣੀ ਇੱਕ ਵਾਰੀ ਮਾੜਾ ਜਿਹਾ ਪੈਂਤੀ ਮਾੜਾ ਇੱਕ ਵਾਰੀ ਮਿਲੀ ਮੇਰੇ ਤੋਂ ਯਾਰ। ਪੈਂਤੀ ਨਾ ਤੇਰੀ ਪੈਂਤੀ ਸਾਡੀ ਹਨਾ, ਪੈਂਤੀ ਹਨਾ ਵੀ ਪੈਂਤੀ ਹਨਾ। ਮੈਂ ਤੇਰੇ ਨਾਲ ਲੈ ਕਰਨਾ ਜੇ ਸ਼ਾਨ ਗਿਆ ਤੈਨੂੰ ਮੈਂ ਨਾਲ ਲੈ ਕਰਨਾ ਵਾ। ਤੂੰ ਜਾਂਦਾ ਹੀ ਨਹੀਂਗਾ। ਹੂੰ ਹੂੰ
ਹੁਣ ਆਪੇ ਖਰਾਬ ਹੋ ਗਿਆ ਜੀ, ਵੱਡਾ ਹੋ ਗਿਆ ਹੁਣ ਇਹ।
ਤੂੰ ਜਾਂਦਾ ਹੀ ਨਹੀਂ ਹੈਗਾ ਪੁੱਤੀ।
ਹਨਾ? ਅੱਛੇ ਬੱਚੇ ਬਣ ਕੇ ਮੁਝਕੋ ਨਾਟਕ ਰਹਿਣਾ ਰੇ ਡੁਗ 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 ਡੁਗ।
ਹੁਣ ਇਹਦੇ ਗਲੇ 'ਚ ਜੀ ਪੀ ਐਸ ਜਾਂ ਕੁਛ ਹੋਰ ਪ੍ਰਬੰਧ ਕਰੋ ਜੀ, ਕਿਉਂਕਿ ਇਹ ਥੱਲੇ ਪੀਜ਼ੇ ਤੇ ਜਾਣ ਲੱਗ ਗਿਆ ਜੀ।
ਹਾਂ
ਸਵੇਰੇ ਜਦੋਂ ਹੁਣ ਗੁਰਸ਼ਾਨ ਵੀਰ ਗਿਆ ਸਕੂਲ ਨੂੰ, ਅੱਗੇ ਅਸੀਂ ਦਰਵਾਜ਼ੇ ਖੋਲ੍ਹ ਕੇ ਇੱਥੇ ਇੱਥੇ ਰਹਿੰਦਾ ਸੀ, ਹੁਣ ਥੱਲੇ ਜਾਂਦਾ ਜੀ ਇਹ।
ਹਾਂ, ਤੇਰੀ ਸ਼ਿਕਾਇਤਾਂ ਲੱਗੀਆਂ ਮਿਲਣ ਉਸਤਾਦ, ਉਸਤਾਦ ਸ਼ਿਕਾਇਤਾਂ ਤੇਰੀਆਂ ਮਿਲਣ ਲੱਗੀਆਂ ਮੈਨੂੰ। ਹੈਂ, ਕਹਿ ਥੱਲੇ ਤੋਂ ਪੀਏ ਬਣਾਉਣ ਚਲੇ ਜਾਂਦੇ। ਹੂੰ, ਕਿਆ ਥੀ ਗਿਆ, ਕਿਆ ਦੇ ਗਿਆ, ਕਿਆ ਦੇ ਗਿਆ ਆ ਤਾਂ ਕਹਦੇ ਕਿ ਤੈਨੂੰ ਇਧਰ। ਹੂੰ, ਮੈਂ ਕੰਨ ਪਟੂੰ ਤੇਰੇ ਦੇ ਜੇ ਹਿਲਤ ਕਰੀ ਜਾਂਦਾ, ਠੀਕ ਹੈ? ਹਾਂ
ਨਹੀਂ ਕਰਨਾ ਪੈਣਾ, ਸੱਚੀ ਗੱਲ ਹੈ ਜੀ।
ਨਾ ਮੈਂ ਕਰਦਾ ਹੀ ਲੱਗਦਾ, ਆਪਾਂ ਜੀਪੀਐਸ ਮੰਗਾਈ ਲੈਂਦੇ ਆ।
ਹਾਂਜੀ ਹਾਂਜੀ,
ਚੰਗਾ ਸ਼ਮਾ, ਮਿਲਦੇ ਹਾਂ ਲੱਗ, ਠੀਕ ਹੈ?
ਓਕੇ ਜੀ।
ਲੱਗੀਆਂ ਟ੍ਰੈਫਿਕਾਂ ਮਿੱਤਰੋ ਫਿਰ ਆਹ ਵਾਲੀ ਜਗ੍ਹਾ ਦੇ ਉੱਪਰ ਨਾ ਨਾ ਤਾਂ ਰੇਂਜ ਆਉਂਦੀ ਹੈ ਇੱਥੇ ਤੇ ਨਾ ਇੱਥੋਂ ਕੋਈ ਟ੍ਰੈਫਿਕ ਮੁੱਕਦੀ ਆ, ਬਸ ਇੱਥੇ ਲਾਈਨ 'ਚ ਲੱਗਣਾ ਹੀ ਪੈਂਦਾ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਦੋਲਚੇ ਮਿਓ ਲੈਬੋਰੇਟੋਰੀਓ ਪਾਸਟੀਚਰੀਆ ਲੈਬੋਰੇਟੋਰੀ ਦੋਲਚੇ ਮਿਓ। ਸਰਵਿਸ ਚੌਵੀ ਘੰਟੇ ਖੁੱਲ੍ਹੀ ਰਹਿੰਦੀ ਸ਼ਾਪ ਆ ਜੀ ਉਹਨਾਂ ਦੀ। ਕਰਨੇਤੀਆਂ ਤੋਰ ਤੇ ਦੂਰ ਤੇ ਲੈਣਾ ਤੁਸੀਂ ਆਰਡਰ ਕਰ ਸਕਦੇ ਹੋ। ਪਹਿਲਾਂ ਗੋਭੀ ਫੜਾਈ ਇਹਨਾਂ ਨੂੰ। ਸਤਿ ਸ਼੍ਰੀ ਅਕਾਲ ਭਾਜੀ,
ਸਤਿ ਸ਼੍ਰੀ ਅਕਾਲ ਜੀ।
ਹੋਰ ਚੜ੍ਹਦੀ ਸਿਹਤ ਤਾਂ ਕਿਵੇਂ ਨਹੀਂ?
ਆ ਜਾਓ ਜੀ, ਆ ਜਾਓ, ਆ ਜਾਓ।
ਆ ਤੁਹਾਡੇ ਬਾਅਦ ਕੀ ਲਿਆਂਦਾ?
ਇਹ ਕੀ ਲਿਆਏ ਜੀ? ਨਾਨਕੀ ਸ਼ੱਕ।
ਸਰਪ੍ਰਾਈਜ਼ ਲਿਆਂਦਾ, ਸਰਪ੍ਰਾਈਜ਼।
ਉਹ ਲੈ, ਕਹਿਰ ਕਰ ਛੱਡਿਆ।
ਇੱਕ ਚਿੱਟੀ ਤੇ ਇੱਕ ਹਰੀ ਬਰੋਕਲੀ। ਮੈਂ ਖਾਓ, ਸਿਹਤ ਤਾਂ ਮਿਹਨਤ ਲਾਓ।
ਸਿਹਤਾਂ ਬਣਾਓ ਲੈ, ਸਿਆਲਾਂ 'ਚ ਹੁੰਦੀ ਬਹੁਤ ਵਧੀਆ।
ਸਹੀ ਗੱਲ ਹੈ। ਸੋਨੀ ਪਾ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਠੀਕ ਠਾਕ ਜੀ? ਲਈ ਮੁੰਡੇ ਮੇਰੇ ਤੋਂ ਆਟਾ ਊਟਾ ਗੁੰਨਦੇ ਨੇ। ਦੇਖੋ ਇੰਨੇ ਅੰਡੇ ਪੈਂਦੇ ਵਿੱਚ ਇਹਦੇ ਵਿੱਚ। ਇਹ ਹਰ ਕਰਨੀਤੀ ਵਿੱਚ ਨਹੀਂ ਪੈਂਦੇ। ਜੇ ਕੋਈ ਬੰਦਾ ਆਰਡਰ ਕਰਦੇ ਵੀ ਅਸੀਂ ਬਗੈਰ ਅੰਡੇ ਤੇ ਖਾਣੀ ਆ, ਕੇਕ ਬਗੈਰ ਅੰਡੇ ਤੇ ਲੈਣਾ ਤਾਂ ਬਗੈਰ ਅੰਡੇ ਤੇ ਮਿਲ ਜਾਂਦਾ ਹੈ। ਸੋਨੀ ਪਾ, ਕੀ ਇਹ ਚ ਪਾਇਆ ਵਾ ਕੀ ਤੁਸੀਂ?
ਹਾਂਜੀ ਭਾਜੀ।
ਅੰਡੇ ਪਾਏ ਆ?
ਇਹਦੇ 'ਚ ਘੀ ਪਾਇਆ ਭਾਜੀ, ਖੰਡ ਪਾਈ ਆ ਤੇ ਅੰਡੇ ਪਾਏ ਆ।
ਅੰਡੇ ਪਾਏ ਆ। ਆਂਡੇ ਬਹੁਤ ਲੱਗਦੇ ਹਨਾ।
ਅੰਡੇ ਬਹੁਤ ਲੱਗਦੇ ਆ।
ਸਹੀ ਗੱਲ ਹੈ। ਠੀਕ ਹੈ ਸੋਨੀ ਪਾ, ਸਹੀ ਗੱਲ ਹੈ।
ਆਂਡਿਆਂ ਨਾਲ ਹੀ ਸਮਾਨ ਬਣਦਾ।
ਬਾਕੀ ਜੇ ਜੇ ਕਿਸੇ ਨੇ ਕਹਿਣਾ ਹੋਵੇ ਮਤਲਬ ਬਗੈਰ ਅੰਡੇ ਦੇ ਕੇਕ ਲੈਣਾ ਹੋਵੇ ਉਹ ਤਾਂ ਬਣਾ ਦਿੰਦੇ ਹੋ, ਬਣ ਜਾਣਾ ਨਾ।
ਅੰਡਿਆਂ ਨਾਲ ਬਿਨਾਂ ਅੰਡੇ ਤੋਂ ਬਣ ਜਾਂਦੇ ਭਾਜੀ। ਮੈਂ ਕਿਹਾ ਜਿੱਦਾਂ ਤੁਸੀਂ ਚਾਹੋਗੇ ਉਦਾਂ।
ਇਧਰ ਵਿਸ਼ਾਲ ਸਿੰਘ ਆਪਣਾ ਬਣਾ ਰਿਹਾ ਹੈ, ਪਿਸੇਤੇ ਬਣਾ ਰਿਹਾ, ਪਿਸੇਤੇ।
ਕਿਸੇ
ਇਹ ਐਦਾਂ ਕੱਟ ਕੱਟ ਕੇ ਇਹਨਾਂ ਨੂੰ ਤੇ ਐਦਾਂ ਤਿਆਰ ਹੋ ਜਾਂਦੇ। ਦੇਖੋ, ਨਹੀਂ ਐਦਾਂ ਆ ਰਹੇ ਤਿਆਰ ਹੋਏ ਨਾ, ਐਦਾਂ ਤਿਆਰ ਹੋ ਜਾਂਦੇ ਆ।
ਇਹ ਹੋ ਰਿਹਾ ਉਹ।
ਵਿਸ਼ਾਲ ਵਧੀਆ ਮੁੰਡਾ, ਹਰਿਆਣੇ ਤੋਂ ਬਾਈ ਜੀ ਇਹ। ਤੁਹਾਡੇ ਕੰਨਾਂ 'ਚ ਨੱਤੀਆਂ ਪਾਈ ਦੱਸਦੀਆਂ ਹੋਣੀਆਂ ਮੁੰਡੇ ਦੀਆਂ। ਹੈੱਡਫੋਨ ਲੱਗੇ ਹੋਏ ਆ, ਮੌਜਾਂ ਮਾਰਦੇ ਆ ਭਾਈ ਉਹਨੇ ਵਰਗੇ ਇਹਨਾਂ ਨੂੰ ਮਾਲਕ ਮਿਲ ਗਏ ਆ ਤੇ ਇਹਨਾਂ ਨੇ ਮੋਤੀ ਪੁੰਨ ਕੀਤੇ ਹੋਣੇ।
ਅਸੀਂ ਚੰਗੇ, ਅਗਲੇ ਚੰਗੇ।
ਅਗਲੇ ਚੰਗੇ, ਸਹੀ ਗੱਲ ਹੈ ਨਾ, ਇਹ ਰਾਈਟ ਹੈ।
ਸਹੀ ਗੱਲ ਆ। ਅਸੀਂ ਮਾੜੇ, ਅਗਲੇ ਮਾੜੇ।
ਅਗਲੇ ਮਾੜੇ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਜੇ ਹਮ ਚੰਗੇ ਤਾਂ ਸਭ ਚੰਗੇ ਹੋਏ।
ਹਾਂ,
ਠੀਕ ਹੋ ਗਿਆ, very thank you very much.
ਕੰਮ ਕਰਕੇ ਦੇਈਦਾ, ਅਗਲੇ ਖੁਸ਼, ਆਪਾਂ ਖੁਸ਼, ਸਾਰੇ ਖੁਸ਼।
ਹੈ ਨਾ, ਸਹੀ ਗੱਲ, ਸਹੀ ਗੱਲ ਹੈ, ਸਾਰੇ ਖੁਸ਼। ਅਸੀਂ ਅਸੀਂ ਬਲੌਗ ਬਣਾਇਆ ਸੀ ਵੀ ਖੁਸ਼ ਹੋਏ ਨਾਲੇ ਹੋਏ ਨੇ।
ਤਾਂ ਤੁਸੀਂ ਖੁਸ਼।
ਸਭ ਖੁਸ਼ ਹੋ ਜਾਂਦੇ ਆ।
ਸਭ ਖੁਸ਼ ਹੋ ਜਾਂਦੇ।
ਲੈ ਦਵਾਂ ਦੇ।
ਆ ਗਈ ਜੀ। ਆਪਣੇ ਕੰਮਾਂ ਦੇ ਵਿੱਚ ਮਿੱਤਰੋ ਸਭ ਕੁਝ ਸੌਖਾ ਸੌਖਾ ਨਹੀਂ ਹੁੰਦਾ ਹੈਗਾ।
ਹਾਂ,
ਆਹ ਦੇਖੋ ਇੱਧਰ ਹਰ ਰੋਜ਼ ਕੁਝ ਨਾ ਕੁਝ ਹੁੰਦਾ ਰਹਿੰਦਾ।
ਆ ਟਾਇਰ ਦੇਖੋ।
ਦੇਖੋ ਅੱਜ ਟਾਇਰ ਖਰਾਬ ਹੋ ਗਏ ਆ, ਕਦੇ ਫਰਿੱਜਾਂ, ਕਦੇ ਕੁਝ, ਕਦੇ ਕੁਝ। ਆਪਣੇ ਭਰਾ ਆਪਣੇ ਐਗਰੀ ਹੋਣਗੇ ਜਿਹਨਾਂ ਦੇ ਆਪਣੇ ਕਾਰੋਬਾਰ ਹੈ।
ਇੱਦਾਂ ਹੀ ਆ।
ਹਰ ਦਿਨ ਇੱਕ ਨਵਾਂ ਇੱਕ ਸਟੈਪ ਲੈ ਕੇ ਆਉਂਦਾ ਹਨਾ।
ਬਹੁਤ ਵਧੀਆ। ਹੂੰ, ਬਿਲਕੁਲ। ਆਹ ਬਣਾਉਣਾ ਬੱਬੀ ਭਾ,
ਆਪਾਂ ਇਹਨਾਂ ਦੇ ਆਏ ਆ ਟਾਇਰ ਲੈਣ ਵਾਸਤੇ ਹੈ ਜੀ।
ਬੱਬੀ ਭਾ ਨੇ ਜਿਹੜਾ ਪ੍ਰੋਜੈਕਟ ਲੱਗੇ ਲਾਉਣਾ ਆ ਪੈਲਟ।
ਅੱਛਾ, ਪੈਨਟ ਹੈ, ਠੀਕ ਹੈ ਠੀਕ ਹੈ ਠੀਕ ਹੈ।
ਹੂੰ,
ਇਹਦਾ ਔਰ ਉਹ ਤਾਂ ਕਾਫੀ ਚੱਲਦੇ ਆ ਨਾ।
ਹਾਂ, ਇੱਥੇ ਤਾਂ ਬਹੁਤ ਹੈ।
ਆਪਾਂ ਚਾਈਨੀਜ਼ ਦੁਕਾਨ ਦੇ ਵਿੱਚ ਮਿੱਤਰੋ ਆਏ ਆ, ਇੱਥੋਂ ਸਾਰਾ ਸਮਾਨ ਮਿਲ ਜਾਂਦਾ ਜੋ ਤੁਸੀਂ ਲੈਣਾ ਹੈ।
ਹੈਗੀ
ਇਸ ਲਾਈਨ ਦੇ ਵਿੱਚ ਸਾਰਾ ਸਮਾਨ ਪਿਆ, ਜਿਹੜਾ ਨਟ, ਪੇਚ, ਬੁਲਟ, ਸਾਰਾ ਸਮਾਨ ਪਿਆ। ਤੇ ਆਪਾਂ ਹੁਣ ਟਾਇਰ ਚਾਹੀਦਾ ਇਦਾਂ। ਆਹ ਤਾਂ ਟਾਇਰ ਹੋਰ ਹੈ ਹਨਾ,
ਹੈ। ਹਾਂ ਜੀ।
ਬੱਲੇ ਉੱਪਰ ਸਾਰਾ ਕੋਰੀਡੋਰ ਇਹੀ ਚੀਜ਼ ਦਾ ਹੈ।
ਕਿੱਦਾਂ?
ਅੱਜ ਤਾਂ ਇਹ ਦੇਖੋ,
ਆਹੋ, ਆ ਗਈ ਆ।
ਇਹ ਥੋੜਾ ਛੋਟਾ ਉਹ ਹੈ, ਨਹੀਂ ਛੋਟਾ ਹੈ, ਨਹੀਂ ਨਹੀਂ ਆਹ ਦੇਖੋ ਫਰਕ ਹੈ ਜੀ।
ਹੈਂ? ਇੱਕੋ ਜਿਹੀ ਆ। ਨਹੀਂ, ਫਰਕ ਕਿੱਦਾਂ? ਅੱਛਾ, ਆਹ ਛੋਟਾ ਤੇਰਾ ਫੇਰ।
ਹਾਂਜੀ ਹਾਂ, ਇਧਰ ਆ ਪਿਆ ਹੋਣਾ ਵੱਡੇ ਦੇਖੋ। ਇਹ ਦੂਜੀਆਂ ਜੇ ਤੁਸੀਂ ਨਾਲ ਰੋਕਣਾ ਵੀ ਇਹਨੂੰ।
ਨਹੀਂ ਨਹੀਂ, ਇਹ ਨਹੀਂ।
ਆਹ ਦੇਖੋ ਕਿੰਨੀ ਘੈਂਟ ਚੀਜ਼ ਲੱਗੀ ਹੋਈ ਹੈ, ਟੈਸਟਰ ਪਰ ਬਤਰੀ ਆ, ਬੈਟਰੀ ਟੈਸਟ ਕਰਨ ਵਾਸਤੇ। ਕਈ ਵਾਰ ਆਪਣੀ ਨਹੀਂ ਪਤਾ ਲੱਗਦਾ ਆਪਾਂ ਵੀ ਗੱਡੀ ਸਟਾਰਟ ਨਹੀਂ ਹੁੰਦੀ, ਬੈਟਰੀ ਘੱਟ ਹੈ ਵੱਧ ਹੈ। ਆਹ ਦੇਖੋ ਲਾ ਕੇ ਚੈੱਕ ਕਰ ਸਕਦੇ ਆ ਵੀ ਫੁੱਲ ਗੁੱਡ, ਮੀਡੀਆ ਲੋ, ਓਕੇ। ਇਹ ਨਾਲ ਟੱਚ ਦਿਖਾਇਆ ਉਹਨਾਂ ਨੂੰ। ਕਈ ਚੀਜ਼ਾਂ ਨਾਲ ਚਾਈਨੀਜ਼ ਵਾਲਿਆਂ ਨੇ ਘੈਂਟ ਬਣਾਈ ਹੈ ਯਾਰ, ਇਹੀ ਗੱਲ ਤਾਂ ਨਹੀਂ ਹੈਗੀ। ਆਹ ਦੇਖੋ ਮਿੱਤਰੋ ਕਿੰਨੀ ਘੈਂਟ ਚੀਜ਼ ਲੱਗੀ ਹੋਈ ਹੈ, ਆਪਾਂ ਲੈ ਕੇ ਜਾਣੀ ਆ। ਇਹ ਪਤਾ ਕੀ ਆਪਣੀ ਸ਼ੀਟ ਤੇ ਔਰ ਜਿੱਥੇ ਆਪਣੇ ਗੇਅਰ ਹੁੰਦੇ ਆ ਉਹਨਾਂ ਦੇ ਕੋਲ ਨਾ ਜਗ੍ਹਾ ਨਹੀਂ ਹੁੰਦੀ, ਉੱਥੇ ਆਪਣੇ ਫੋਨ ਗਿਰ ਜਾਂਦਾ, ਕਦੇ ਕੁਛ ਗਿਰ ਜਾਂਦਾ। ਇਹ ਉੱਥੇ ਇੱਦਾਂ ਇੱਦਾਂ ਫਿੱਟ ਹੋ ਜਾਣਾ। ਤੇ ਜੇ ਪਾਣੀ ਦੀ ਬੋਤਲ, ਗਲਾਸ ਰੱਖਣਾ ਉਹ ਵੀ ਰੱਖ ਸਕਦੇ ਆ, ਤੇ ਜੇ ਫੋਨ ਰੱਖਣਾ ਫੋਨ ਰੱਖ ਸਕਦੇ ਆ। ਮੈਂ ਕਿਹਾ ਚਾਰਜਰ ਵੀ ਹੈਗਾ, ਦੇਖੋ ਭਾਈ ਵਿੱਚ ਇਹਦਾ ਦੇਖੋ, ਆਹ ਦੇਖੋ ਚਾਰਜਰ ਹੈਗੀ ਆ ਤਾਂ ਵੈਸੇ ਲੈ ਤੂੰ ਕੀ ਆ।
ਅੱਛਾ, ਨਹੀਂ ਨਹੀਂ, ਉਹ ਤਾਂ ਉਦਾਂ ਹੀ ਹੈ, ਬੰਨਣ ਲਾਇਆ।
ਅੱਛਾ ਕੋਈ ਚੋਰੀ ਨਾ ਕਰ ਲਵੇ। ਓਕੇ, ਮਤਲਬ ਆਪਾਂ ਨੇ ਇੱਕ ਲੈ ਲਿਆ ਇਹ, ਇਹ ਵਧੀਆ ਚੀਜ਼ ਹੈ।
ਹੂੰ।
ਫੋਨ ਫਾਨ ਰੱਖੋ ਨਾਲੇ।
ਇਹ ਉਹ ਤੇ ਡਿੱਗਦਾ ਨਹੀਂ ਫੋਨ ਉੱਤੋਂ ਤੇ।
ਹਾਂ, ਉਹਦੇ ਵੀ ਫੋਨ ਗਿਰ ਹੀ ਜਾਂਦਾ, ਫਿਰ ਮੁੜ ਕੇ ਹੱਥ ਮੋਟੇ ਮੋਟੇ ਵਿੱਚ ਪੈਂਦੇ ਵੀ ਹੈ ਨਹੀਂ ਨਿਕਲਣ ਵਾਸਤੇ। ਫਿਰ ਗੱਡੀ ਰੋਕ ਕੇ ਸੀਟ ਅੱਗੇ ਪਿੱਛੇ ਕਰਕੇ ਫਿਰ ਥੱਲੇ ਫੋਨ ਕੱਢਣਾ ਪੈਂਦਾ। ਸਮਾਨ ਕਾਫੀ ਵਧੀਆ ਨੇ ਕੋਲ ਹਨਾ। ਦੇਖੋ ਲਾਈਟਾਂ ਲੂਟਾਂ ਕਿੰਨੀਆਂ ਵਧੀਆ ਲੱਗੀਆਂ ਹੋਈਆਂ। ਚਾਈਨੀਜ਼ ਵੈਸੇ ਛਾਏ ਪਏ ਆ ਅਮਰੀਕਾ ਤੋਂ ਬਾਅਦ ਹੁਣ ਜਿਹੜਾ ਨੰਬਰ ਵਨ ਪਰ ਆਉਣਗੇ ਨਾ ਇਹੀ ਹੋਣਗੇ ਲੱਗਦਾ ਮੈਨੂੰ। ਟਾਈਮ ਸਾਢੇ ਤਿੰਨ ਹੋ ਗਿਆ ਮਿੱਤਰੋ, ਆਪਾਂ ਘਰੇ ਪਹੁੰਚ ਗਏ ਹਾਂ ਗੱਲਾਂ ਬਾਤਾਂ ਮਾਰ ਕੇ ਭਾਈ ਉਹਨਾਂ ਦੇ ਨਾਲ। ਤੇ ਗੁਰਸ਼ਾਨ ਸਿੰਘ ਵੀ ਆਪਣਾ ਸਕੂਲ ਤੋਂ ਆ ਗਿਆ। ਮੈਂ ਤੁਹਾਨੂੰ ਗੁਰਸ਼ਾਨ ਵੀ ਨੂੰ ਵੀ ਮਿਲਾ ਦਿੰਦਾ। ਮਿਲੋ ਇੱਧਰ ਫਿਰ ਗੁਰਸ਼ਾਨ ਨੂੰ ਵੀ ਮਿਲੋ। ਤੇ ਗੁਰਸ਼ਾਨ ਸਕੂਲ ਤੋਂ ਆਵੇ ਤੇ ਪੈਂਥਰ ਦੇ ਗੁਰਸ਼ਾਨ ਵੀ ਦੇ ਕੋਲ ਨਾ ਆਵੇ, ਇਹ ਤਾਂ ਕਦੇ ਹੋ ਹੀ ਨਹੀਂ ਸਕਦਾ, ਇਹ ਤਾਂ ਕਦੇ ਹੋ ਹੀ ਨਹੀਂ ਸਕਦਾ, ਹਨਾ ਭੈਣ ਜੀ?
ਹੋਰ ਸ਼ਾਨ ਵੀ ਸਿਆ ਠੀਕ ਠਾਕ?
ਵਧੀਆ ਵਧੀਆ।
ਲੈ ਪਾਣੀ ਵੀ ਪਹਿਲਾਂ ਪੁੱਤ, ਪੀ ਲੈ ਪਾਣੀ।
ਪੀ ਲਿਆ ਮੈਂ।
ਅੱਜ ਕੁਛ ਤੁਰ ਕੇ ਆਇਆ ਹਨਾ,
ਹਾਂ।
ਪਸੀਨਾ ਵੇ।
ਨਹੀਂ ਨਹੀਂ, ਠੰਡ ਕਰਨ ਦੇਖੋ।
ਹੂੰ ਸਹੀ ਗੱਲ ਹੈ, ਕੰਨ ਠੰਡੇ ਵੇ ਤੇਰੇ ਕੰਨ। ਤੂੰ ਜ਼ਿਆਦਾ ਭੱਜ ਕੇ ਲੱਗਦਾ ਮੈਨੂੰ ਆਇਆ ਵੀ ਹਵਾ ਕਾ ਠੰਡੇ ਹੋ ਗਏ ਤੇਰੇ।
ਹਵਾ ਤਾਂ ਖੜੇ ਨੂੰ ਲੱਗ ਜਾਂਦੀ, ਫਿਰ ਤਾਂ ਫਿਰ ਤੁਰ ਕੇ ਆਇਆ।
ਫੇਰ ਤੁਰ ਕੇ ਆਇਆ।
ਕੁਛ ਚੱਲਦੀ ਸਿੱਧਾ ਮੱਥੇ ਪਰ ਨੂੰ ਆਉਂਦੀ ਇੱਧਰ।
ਹੂੰ ਚਲੋ ਹੁਣ ਸਕੂਲ ਦਾ ਕੰਮ ਕਰੋ, ਰੋਟੀ ਪਾਣੀ ਖਾਓ, ਪ੍ਰਸ਼ਾਦਾ ਪਾਣੀ ਛਕੋ। ਤੇ ਤੁਸੀਂ ਉਸਤਾਦ ਜੀ
ਦੋ ਟੈਸਟ ਕੱਲ ਤੇ ਇੱਕ ਅੱਜ ਹੋ ਗਿਆ, ਇੱਕ ਕੱਲ ਨੂੰ
ਟੈਸਟਾਂ ਗੁਰਸ਼ਾਨ ਤੇਰੇ ਮੱਤ ਮਾਰੀ ਦਵਾ ਨਾ, ਹੁਣ ਜਿਹਨੂੰ ਕਲਾਸ ਵੱਡੀ ਹੋਈ ਜਾਂਦੀ ਆ।
ਆ। ਗਈ ਅੱਸੀ ਪਰਸੈਂਟ ਆ ਗਿਆ ਅੱਜ ਵਾਲੇ ਅੱਸੀ।
ਕਿੰਨੇ ਪਰਸੈਂਟ ਹੈ? ਵੈਰੀ ਗੁੱਡ, ਸ਼ਾਬਾਸ਼। ਲੈ ਮੁੰਡੇ ਘੁੱਟ ਦੁੱਧ ਆਪਣਾ ਕਰਾਓ ਗਰਮ ਬਾਈ।
ਠੰਡ ਬਹੁਤ ਹੈ ਜੀ।
ਹਾਂ ਠੀਕ ਹੈ ਬਾਈ। ਤੈਨੂੰ ਕਿੰਨੇ ਪਰਸੈਂਟ ਆਏ? ਤੈਨੂੰ ਕਿੰਨੇ ਪਰਸੈਂਟ ਆਏ?
ਇਹਨੂੰ ਜ਼ੀਰੋ ਲਵਾਂਗੇ।
ਤੈਨੂੰ ਕਿੰਨੇ ਪਰਸੈਂਟ ਆਏ? ਤੈਨੂੰ ਕਿੰਨੇ ਪਰਸੈਂਟ? ਗਿਰ ਗਿਆ ਤਾਂ ਇੱਥੇ ਵਿੱਚ ਨੂੰ।
ਗਿਰ ਗਿਆ ਦਾ।
ਆਪਣੇ ਗੁਰਸ਼ਾਨ ਵੀ ਨੂੰ ਮਿੱਤਰੋ ਇਦਾਂ ਦਾ ਭੁੱਸ ਪੈ ਗਿਆ ਨਾ ਖੇਡਣ ਦਾ, ਹੁਣ ਤਾਂ ਰੋਜ਼ ਕਹਿੰਦਾ ਸਕੂਲ ਤੋਂ ਆ ਗਿਆ ਪਾਪਾ, ਰੋਜ਼ ਕਹਿੰਦਾ ਮੇਰੀ ਗੇਮ ਲਵਾ ਕੇ ਜਾਇਆ ਕਰੋ। ਆ ਦੇਖੋ ਟਾਈਮ ਕਿੰਨਾ ਹੋਇਆ, ਟਾਈਮ ਸਾਢੇ ਚਾਰ ਹੋ ਗਿਆ, ਘਰ ਆ ਕੇ ਸੁੱਤਾ ਨਹੀਂ ਹੈਗਾ ਇਹ। ਬੰਨ ਕੇ ਪਰਨਾ,
ਏਦਾਂ ਵੀ ਮੈਂ ਕਿਹਾ ਐਨਰਜੀ ਜੀ ਬਣੀ ਰਹਿੰਦੀ ਆ, ਰਜਾਈ ਜੀ ਦਾ ਸੁਸਤ ਰਹਿੰਦਾ ਬੰਦਾ ਫਿਰ।
ਕਹਿੰਦਾ ਬੰਨ ਕੇ ਪਰਨਾ ਚੱਲੀਏ ਗਰਾਊਂਡ ਤੇ। ਚੱਲੀਏ ਹਰਮਨ ਸਿੰਘ, ਲਾਈਏ ਦੋ ਦੋ ਮੈਚ।
ਚਲੋ ਜੀ, ਚੱਲੀਏ।
ਆ ਜਾਓ ਫਿਰ।
ਅਸਲ ਦੀ ਗੱਲ ਪਤਾ ਕੀ ਹੋਈ, ਗੁਰਸ਼ਾਨ ਵੀਰ ਨੂੰ ਪਸੰਦ ਆ ਗਈ ਮੇਰੀ ਬੋਲਿੰਗ। ਮੈਂ ਬਾਲ ਕਰਾਉਂਦਾ ਬਹੁਤ ਫਾਸਟ ਹੈ ਨਾ,
ਫਿਰ ਗੱਲ ਆਇਆ ਨਾ ਵੀ ਜਿੰਨੀ ਤੇਜ਼ ਆਉਂਦੀ ਆ ਉਨੀ ਤੇਜ਼ ਆਪਾਂ ਵਾਪਸ ਭੇਜ ਦਿੰਦੇ ਆ।
ਵਾਪਸ ਭੇਜ ਦਿੰਦੇ ਆ। ਇਹਨੂੰ ਪਹਿਲਾਂ ਪਤਾ ਨਹੀਂ ਪਾਪਾ ਨੂੰ ਬੋਲਿੰਗ ਬਈ ਬੜੀ ਮੈਚ ਲਾਈ ਜਾਂਦੀ ਲਾਗ ਲਾਉਣੇ ਪਿੰਡਾਂ ਦੇ ਵਿੱਚ ਨਾ, ਨਾ ਕਿਵੇਂ ਦਮ ਕਰਕੇ ਰੱਖਾ ਤਾਂ ਹਮਨੇ, ਐਸੀ ਬਾਲ ਕਰਾਤੇ ਤੇ ਮੈਨੂੰ ਓਵਰ ਹੀ ਨਹੀਂ ਦਿੰਦੇ ਹੁੰਦੇ, ਕਹਿੰਦੇ ਵੀ ਤੈਨੂੰ ਓਵਰ ਹੀ ਦੇਣਾ, ਤੂੰ ਸਾਰੀਆਂ ਬਾਲਾਂ ਵਾਈਟ ਪਾ ਦਿੰਦਾ।
ਅੱਛਾ ਜੀ, ਕਿੱਧਰ ਦੀ ਆਣਾ?
ਇੱਧਰ ਮਾਰੇ ਤੂੰ ਚੱਲਦਾ ਪਾਣੀ। ਉਧਰ ਅੱਜ ਬੱਚੇ ਖੇਡਦੇ ਇੱਧਰ, ਤੇ ਇੱਧਰ ਬਾਪੂ ਨਹੀਂ ਲਾ ਰਹੇ, ਮਿਹਨਤ ਮੁਹਨਤ ਲਾ ਰਹੇ ਆ। ਤੇ ਆਪਾਂ ਕਹਿ ਦੇਣਾ ਬਾਪੂ ਨੂੰ, ਬਾਪੂ ਮਾੜਾ ਧਿਆਨ ਨਾਲ ਵੀ ਬਾਲ ਥੋੜੀ ਜਿਹੀ ਕੈੜੀ ਆ। ਹੈ
ਨਹੀਂ ਨਹੀਂ, ਚਲੋ।
ਮੈਂ ਕਿਹਾ ਬਾਪੂ ਲੱਗਿਆ ਵਿਚਾਰਾ ਮਿਹਨਤ ਲਾਉਣਾ, ਬਾਪੂ ਦੇ ਨਾ ਮਾਰੇ ਬਾਲ ਕਿਤੇ ਇੱਧਰ।
ਨਹੀਂ, ਚਲੋ ਕਰਾਓ।
ਮੈਂ ਕਹਿੰਦਾ ਬਾਲ ਪਹਿਲਾਂ
ਚੱਕ ਦੇ ਆ ਫੋਨ ਰੱਖ।
ਚੌਥੀ ਖੇਡ ਉਧਰ ਨਾ।
ਇੱਧਰ ਇੱਧਰ
ਹਾਂ ਲੈ ਮੈਂ ਫੜਾ, ਮੈਂ ਕਰਾਂ
ਕਰਾ ਲਈ ਯਾਰ ਬਾਬਾ ਬੋਲਿੰਗ।
ਮਾੜੀ ਇੱਕ ਵਾਰ ਦਾ ਗੱਲ ਸਰੀਰ ਕਰਦੇ, ਬਾਂਹ ਵੀ ਘੁਮਾਉਣੀ ਆ,
ਨਹੀਂ ਤੇ ਇੱਥੇ ਪਾਣੀ ਵੀ ਨਹੀਂ, ਬੱਟਾ ਹੀ ਪਾ ਦੇਣਾ ਉਹਦਾ।
ਬੱਟਾ ਥੋੜਾ ਪਾਉਣੀ ਆ, ਬਾਂਹ ਘੁਮਾ ਕੇ ਪਾਉਣੀ ਆ। ਬਾਂਹ ਦੀ ਮਾੜੀ ਮੋਟੀ ਜਾਂ ਪਹਿਲਾਂ ਐਨ ਗਰਮ ਹੋਈ ਚੰਗੀ ਤਰ੍ਹਾਂ, ਫਿਰ ਤਾਂ ਹੀ ਗੱਲ ਬਣਦੀ ਆ। ਐਂ ਮੋਢਾ ਮਾੜਾ ਉੱਤਰ ਜਾ ਬਜ਼ੁਰਗ ਬੰਦੇ ਦਾ, ਤੇ ਤੁਸੀਂ ਤਾਂ ਚੜ੍ਹਦੀ ਜਵਾਨੀ ਤੁਹਾਡੇ ਪੁੱਤ, ਪਾਪਾ ਨੂੰ ਤਾਂ ਢੈਂਦੀ ਜਵਾਨੀ ਵਾਲੇ ਬੰਦੇ ਆ।
ਹੂੰ।
ਇਹਦੇ ਬਸ ਹਿੰਮਤ ਹੀ ਆ ਜਿਹੜੀ ਖਿੱਚੀ ਫਿਰ ਸਾਨੂੰ ਖਿੱਚੀ ਫਿਰਦੀ ਐ। ਲੈ ਐਨੇ ਵਾਰ ਬਾਬਾ ਕੰਮ ਹੋ ਜਾਂਦਾ।
ਆ ਜਾਓ ਫਿਰ।
ਆ ਦੇਖੀ ਤੂੰ, ਆ ਦੇਖੀ ਹਰਮਨ, ਦੇਖੀ ਮਾੜਾ।
ਕਿੱਦਾਂ ਆਇਆ ਇੱਧਰ?
ਸਿੰਘ ਕਰੋ ਬੈਟਿੰਗ ਕਰੋ ਯਾਰ, ਤੁਸੀਂ ਕਿਹੜੇ ਗੇਮ ਲੱਗੇ?
ਚੱਲ ਸਿੰਘ, ਹੋ ਫੀਲਡਿੰਗ ਤੇ, ਹੋ ਬੈਟਿੰਗ ਤੇ।
ਮੈਂ ਹੁੰਨਾ ਆ ਲਓ।
ਇਹ ਵਧੀਆ ਦਾ ਗੁਰੂ।
ਟਾਈਮ ਹੁਣ ਪੰਜ ਵੱਜ ਗਏ ਆ, ਸਾਡਾ ਜਾਣ ਸਮਾਂ ਹੋ ਗਿਆ ਕਿ ਗਰਾਊਂਡ ਦੇ ਵਿੱਚ ਹੋਰ ਵੀ ਲੋਕ ਆ ਗਏ ਮੇਰੇ ਤੋਂ ਖੇਡਣ ਵਾਸਤੇ। ਆ ਦੇਖੋ ਇੱਧਰ ਫੁੱਟਬਾਲ ਦੀ ਇੱਧਰ ਕੁੜੀ ਟ੍ਰੇਨ ਕਰਦੀ ਆ ਤੇ ਬੰਦੇ ਆਪਣੇ ਗੁਰਸ਼ਾਨ ਵੀ ਤੇ ਹਰਮਨ ਉਹ ਪਰਲੇ ਪਾਸੇ ਖੂੰਜੇ ਖੇਡਣ ਲੱਗੇ ਆ। ਆ ਮੁੰਡਾ ਫੁੱਟਬਾਲ ਦੀ ਪ੍ਰੈਕਟਿਸ ਕਰਨ ਵਾਸਤੇ ਆਇਆ ਹੈ। ਚੱਲੀਏ ਮੁੰਡੇ ਫਿਰ,
ਰੁਕ ਜਾ ਮਾੜੇ,
ਹੈਂ?
ਰੁਕ ਜਾ।
ਪੰਜ ਵੱਜ ਗਏ ਹੁਣ ਤਾਂ, ਪੰਜ ਵੱਜ ਗਏ, ਹੋਰ ਪੂਰੇ ਪੰਜ ਵੱਜ ਗਏ। ਧਿਆਨ ਨਾਲ ਇੱਧਰ ਉੱਧਰ ਨਾ ਬਾਲ ਵੱਜੇ ਪੁੱਤ, ਖੇਡਦੇ ਇਹਨਾਂ ਦੇ ਇੱਧਰ ਉਰਲੇ ਪਾਸੇ ਐਨ ਬਿਲਕੁਲ ਧਿਆਨ ਸੇ ਖੇਡਣਾ ਹੈ।
ਇੱਧਰ ਪਾਉਣਾ, ਇੱਧਰ ਹੀ ਪਾਉਣਾ
ਧਿਆਨ ਨਾਲ ਤੇਰੀ ਬਣਦੀ ਨਹੀਂ ਬਣਦੀ?
ਹੈ।
ਧਿਆਨ ਨਾਲ ਬਣਦੀ ਆ, ਧਿਆਨ ਨਾਲ ਬਸ ਉਹਦੇ ਨਾਲ ਖੇਡਣਾ ਹੈ, ਠੀਕ ਹੈ?
ਠੀਕ।
ਇੱਕ ਤੂੰ ਹਰਮਨ ਤੇ ਤੀਜਾ ਧਿਆਨ, ਰਲ ਕੇ ਖੇਡਿਓ। ਅੱਜ ਸਾਨੂੰ ਖੇਡਣ ਵਾਸਤੇ ਟਾਈਮ ਘੱਟ ਮਿਲਿਆ ਹਨਾ ਸ਼ਾਨ ਸਿੰਘ?
ਹਾਂਜੀ।
ਅੱਜ ਗੁਰਸ਼ਾਨ ਸਿੰਘ ਸਕੂਲ ਤੋਂ ਲੇਟ ਥੋੜਾ ਆਇਆ, ਤਾਂ ਕਰਕੇ ਥੋੜਾ ਟਾਈਮ ਘੱਟ ਮਿਲਿਆ ਆਪਾਂ ਨੂੰ।
ਯਪ।
ਤੂੰ ਐਂ ਕਰ, ਜਿੱਦਣ ਛੁੱਟੀ ਤੈਨੂੰ ਪਹਿਲਾਂ ਹੋ ਜਾਂਦੀ ਆ ਉਸ ਹਿਸਾਬ ਨਾਲ ਬਣਾ ਦੇ, ਮੈਨੂੰ ਦੱਸ ਦੇਗਾ ਪਹਿਲਾਂ, ਉਸ ਹਿਸਾਬ ਨਾਲ ਅਸੀਂ ਆਪਣਾ ਚਾਰਟ ਬਣਾ ਲਾਂਗੇ ਆਪਣੇ ਦਿਨ ਦੇ ਸ਼ਡਿਊਲ ਦਾ, ਹਨਾ?
ਨੂੰ ਦੱਸ ਦੇ।
ਦਿਨੇ ਨਾਲੇ ਕੋਈ ਨਹੀਂ ਹੁੰਦਾ ਇੱਥੇ ਫਿਰ।
ਹਾਂ, ਆਹ ਟਾਈਮ ਲੱਗੇ ਨਾ ਭਰਨ ਗਰਾਊਂਡ ਦੇ, ਐਵੇਂ ਸਰਟੀਫਿਕੇਟ ਬਾਲ ਖੇਡੀ ਐਵੇਂ ਕਿਸੇ ਦੇ ਵੱਜੀ ਐਵੇਂ ਲੈਣੇ ਕੇ ਦੇਣੇ ਪੜ ਜਾਏਂਗੇ ਬੇਟੀ। ਜਾਂ ਬਾਲ ਦੂਜੀ ਲਾਓ ਆਪਣੀ, ਹੈ ਨਹੀਂ ਉਹ ਟੈਨਿਸ ਦੀ ਬਾਲ।
ਟੈਨਿਸ। ਉਹ ਨਾ ਸਵਾਦ ਹੀ ਨਹੀਂ ਆਉਂਦਾ।
ਇਹ ਤਾਂ ਗੱਲ ਹੈ, ਖੇਡਣ ਦਾ ਨਜ਼ਾਰਾ ਤਾਂ ਇਹਦੇ ਨਾਲ ਹੀ ਆਉਂਦਾ।
ਜਦੋਂ ਫਿਰ ਬੈਟ ਵੀ ਟੈਨਿਸ ਵਾਲਾ ਹੋਵੇ ਇਹਦੇ ਨਾਲ ਤਾਂ ਫਿਰ ਜਦ ਟੱਕ ਹੁੰਦੀ ਫਿਰ ਸਵਾਦ ਆਉਂਦਾ।
ਲੈ ਫੋਨ ਤੁਹਾਡੇ। ਹੁਣ ਟਾਈਮ ਸੱਤ ਵੱਜ ਕੇ ਦਸ ਮਿੰਟ ਹੋ ਗਏ ਮਿੱਤਰੋ, ਤੇ ਆਪਾਂ ਨੇ ਬਾਹਰ ਆਪਣਾ ਟੇਬਲ ਸੈੱਟ ਕਰਤਾ। ਆਪਾਂ ਨੂੰ ਫੋਨ ਆਇਆ ਸਡਨਲੀ, ਉਹ ਕਹਿੰਦੇ ਸੀ ਪੰਦਰਾਂ ਜਣਿਆਂ ਨੇ ਬਰਥਡੇ ਪਾਰਟੀ ਕਰਨੀ ਆ। ਆਪਣੇ ਇੰਡੀਅਨ ਨਹੀਂ ਹੈਗੇ ਆਪਣਾ, ਇਹ ਆਪਣੇ ਹੈਗੇ ਆ ਇਟਾਲੀਅਨ ਹੋਣਗੇ ਜਾਂ ਫਿਰ ਰੋਮਾਨੀਆ ਦੇ ਹੋਣਗੇ, ਕਿਉਂਕਿ ਇਟਾਲੀਅਨ ਦੇ ਵਿੱਚ ਗੱਲ ਕੀਤੀ ਉਹਨਾਂ ਨੇ ਮੇਰੇ ਨਾਲ। ਤੇ ਪੰਦਰਾਂ ਬੰਦਾ ਟੇਬਲ ਆਪਣਾ ਸੈੱਟ ਕਰਤਾ ਤੇ ਬਾਕੀ ਆਪਣਾ ਹੁਣ ਕੰਮ ਕਾਰ ਚੱਲਦਾ ਏ। ਤੇ ਹੈ ਸ਼ਮਾ ਨਹੀਂ ਪਿਆਤੀ ਕੋਈ ਰੱਖਣੀ ਪਿਆਤੀ, ਉਹ ਕਹਿੰਦੇ ਸੀ ਬਾਅਦ ਚ ਜਦ ਆਵਾਂਗੇ ਨਾ ਪੀਜ਼ੇ ਖਾਣੇ ਕਰ ਉਹਨਾਂ ਨੇ, ਹੁਣ ਕਹਿੰਦੇ ਬੇਕਰੀ ਦਾ ਸੈੱਟ ਕਰ ਦਿੱਤਾ, ਠੀਕ ਹੈ?
ਓਕੇ।
ਉਹ ਫਿਰ ਜਦੋਂ ਆਉਣਗੇ ਉਸ ਤੋਂ ਬਾਅਦ ਆਪਾਂ ਉਦਾਂ ਹੀ ਕਰ ਦਾਂਗੇ ਆਪਾਂ। ਤੇ ਬਾਕੀ ਅੰਦਰ ਆਪਣਾ ਕੰਮ ਕਾਰ ਚੱਲਦਾ ਏ, ਆਰਡਰ ਆਪਣੇ ਬਣਦੇ ਨੇ, ਆਪਣੇ ਕਰਤੂਨ ਬਣਾ ਦੇ ਕਰ ਦੋ ਨਹੀਂ ਸਰਕਾਰ ਤੋਂ ਚਾਉ ਕਰ ਸਾਰਿਆਂ ਨੂੰ ਕਰ ਦੋ ਇੱਕ ਵਾਰੀ ਬੋਨਾਸੀਰਾ ਕਰ ਦੇ।
Buonasera.
ਦਵਿੰਦਰ ਸਿੰਘ ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ?
ਵਧੀਆ ਜੀ ਵਧੀਆ, ਠੀਕ ਠਾਕ।
ਚੜਦੇ ਉਹ ਤੇਰਾ ਠੰਡ ਹੱਥ ਪੈਂਦੇ ਓਏ। ਹਾਂ
ਪਰ ਤੁਸੀਂ ਉਹਦੇ ਖੜੇ ਸੀ, ਮੈਂ ਬਾਹਰੋਂ ਆਇਆ।
ਇਹ ਗੱਲ ਹੋ ਸਕਦੀ ਹੈ ਨਾ। ਠੀਕ ਹੋ ਗਿਆ। ਲੈ ਵੀ ਹਰਮਨ ਸੇ ਬਣਾ ਦੇ ਮਲ ਦੋ ਆਰਡਰ ਫਟਾਫਟ ਵੀ ਇਹਦਾ ਸੌ ਤਾਂ ਦੋ ਆਰਡਰ ਇਕੱਠੇ ਨਿਕਲਣੇ ਨੋ ਵੀ ਵੱਲ ਦਾ ਸੌ ਤਾਂ ਆਹ ਵਾਲਾ ਇੱਕ ਆ, ਦੋ ਆਰਡਰ ਇਕੱਠੇ ਜਾਣੇ। ਹਾਂ ਕਿਹੜਾ ਫਿਓਰ ਜ਼ੁਕਾਮ ਫਿਓਰ ਲਿਸ਼ੀ ਪੀਜ਼ਾ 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 ਤੇ ਆਪਾਂ ਬਣਾਈ ਆਹ ਵਾਲੀਆਂ ਦੋ ਪਨੀਨੋਆਂ, ਲੈਣ ਵਾਸਤੇ ਆਉਣਾ ਉਹਨਾਂ ਨੇ। ਹੁਣ ਟਾਈਮ ਸਾਢੇ ਦਸ ਹੋ ਗਿਆ ਮਿੱਤਰੋ, ਤੇ ਗੁਰਸ਼ਾਨਵੀਰ ਸਿੰਘ ਨੇ ਪੀਜ਼ਾ ਕਿਹੜਾ ਖਾਣਾ ਜੀ ਆਪਣੇ ਨੇ?
ਇਹਦਾ ਦੇਖਦੇ ਹਾਂ ਕਿਹੜਾ ਖਾਣਾ ਹੈ, ਦੇਖਦੇ ਹਾਂ।
ਹੈਂ, ਤੈਨੂੰ ਕਿਹੜੇ ਕਿਹੜੇ ਪੀਜ਼ੇ ਪਸੰਦ ਹੈ?
ਮੈਂ ਮੈਨੂੰ ਤਾਂ ਸਾਰੇ ਖਾਦੇ ਹੋਏ ਆ ਲਗਭਗ।
ਸਹੀ ਗੱਲ ਹੈ, ਮੈਂ ਕਹਿੰਦਾ ਪੀਜ਼ਾ ਕੋਈ ਇਹੀ ਨਾਲ ਸਾਰੇ ਪੀਜ਼ੇ ਖਾ ਲਏ ਹਨਾ।
ਹੂੰ।
ਮਤਲਬ ਆਪਣੇ ਸੌ ਡੇਢ ਸੌ ਤਰ੍ਹਾਂ ਦਾ ਮਿੱਤਰੋ ਪੀਜ਼ਾ ਬਣਦਾ ਹੈ। ਅਸੀਂ ਨਾ ਕੰਬੀਨੇਸ਼ਨ ਕਰਕੇ ਖਾ ਲਿਆ ਵੀ ਜਿਹੜਾ ਮਤਲਬ ਵੀ ਮੀਨੂ ਦੇ ਵਿੱਚ ਐਦਾਂ ਘੁਮਾ ਕੇ ਇਹਦੇ ਨਾਲ ਆਹ ਪਾ ਕੇ, ਆਹ ਪਾ ਕੇ ਸਾਰੇ ਵੀ ਟੇਸਟ ਕਰ ਲਿਆ। ਸਾਰੇ ਸਾਰੇ ਪੀਜ਼ੇ ਬਹੁਤ ਵਧੀਆ ਹੈ ਆਪਣੇ ਲੱਕੜ ਦੀ ਭੱਠੀ ਤੇ।
ਹੂੰ।
ਤੇ ਸ਼ਾਮ ਚੱਲੀਏ ਮਤਲਬ।
ਹਾਂਜੀ।
ਤੇ ਬਾਕੀ ਹੁਣ ਆਹ ਵਾਲਾ ਪੀਜ਼ਾ ਦੇਖੋ, ਆਹ ਸਾਡਾ ਮਤਲਬ ਮੇਰਾ ਫੇਵਰਟ ਪੀਜ਼ਾ ਆਹ ਏ, ਸਲਚੀਚਾ ਕੋ ਪਤਾ ਤੇ ਆਪਾਂ ਹੀ ਖਾਵਾਂਗੇ। ਤੇ ਬਾਕੀ ਕੁੱਲ ਮਿਲਾ ਕੇ ਮਿੱਤਰੋ ਬੜਾ ਵਧੀਆ ਰਿਹਾ ਅੱਜ ਦਾ ਦਿਨ, ਸਾਰਾ ਦਿਨ ਤੁਹਾਡੇ ਨਾਲ ਸ਼ੇਅਰ ਕੀਤਾ ਆਪਾਂ ਨੇ ਵਲੌਗ ਦੇ ਰੂਪ ਦੇ ਵਿੱਚ ਵੀ। ਤੇ ਜਿਹੜੇ ਆਪਣੇ ਆਏ ਸੀਗੇ ਟੇਬਲ ਉੱਤੇ, ਉਹ ਚਲੇ ਗਏ ਆਪਣੇ ਘਰ ਨੂੰ, ਸਾਰਾ ਕੰਮ ਉਹਨਾਂ ਨਿਬੜ ਗਿਆ ਲਗਭਗ, ਬਸ ਥੋੜੀ ਬਹੁਤ ਚੱਕਤਲ ਕਰਨ ਤੇ ਰਹਿ ਗਈ ਆ। ਇਹ ਨਿਬੇੜਦੇ ਆ, ਪੀਜ਼ਾ ਖਾਂਦੇ ਆ ਤੇ ਵਲੌਗ ਇੱਥੇ ਆਪਾਂ ਆਪਣਾ ਜਿਹੜਾ ਬੰਦ ਕਰਦਾ। ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।